Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਦੀ ਨੌਜਵਾਨ ਪੀੜ੍ਹੀ ਲਗਾਤਾਰ ਵਿਦੇਸ਼ਾਂ ਦਾ ਜਿਹੜਾ ਕਿ ਰੁੱਖ ਹੈ ਉਹ ਕਰ ਰਹੀ ਹੈ, ਤਾਂ ਜਿਹੜੇ ਏਜੰਟ ਨੇ ਉਹ ਲਗਾਤਾਰ ਨੌਜਵਾਨਾਂ ਦੇ ਨਾਲ ਫਰੋਡ ਕਰਦੇ ਹੋਏ ਨਜ਼ਰ ਆ ਰਹੇ ਨੇ। ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਨੌਜਵਾਨ, ਚਾਹੇ ਮੁੰਡੇ ਕੁੜੀਆਂ ਹੋਣ, ਤਾਂ ਆਪਣਾ ਭਵਿੱਖ ਜਿਹੜਾ ਕਿ ਸਵਾਰਨ ਦੇ ਲਈ ਵਿਦੇਸ਼ਾਂ ਦਾ ਰੁੱਖ ਕਰ ਰਹੇ ਨੇ। ਪੰਜਾਬ 'ਚ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ, ਬਾਹਰਲੇ ਮੁਲਕਾਂ 'ਚ ਜਾਂਦੇ ਨੇ, ਤਾਂ ਅਕਸਰ ਹੀ ਲੋਕਾਂ ਦੇ ਨਾਲ ਜਿਹੜੀ ਕਿ ਠੱਗੀ ਹੈ ਏਜੰਟਾਂ ਦੇ ਵੱਲੋਂ ਕੀਤੀ ਜਾਂਦੀ ਹੈ। ਤੇ ਇੱਕ ਸਮਰਾਲੇ ਦਾ ਨੌਜਵਾਨ ਹੋਰ ਹੈ ਜਿਸ ਦੇ ਨਾਲ ਇੱਕ ਏਜੰਟ ਦੀ ਠੱਗੀ ਦਾ ਜਿਹੜਾ ਕਿ ਸ਼ਿਕਾਰ ਹੋਇਆ, ਚਮਕੀਲਾ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿ ਤੁਹਾਡੇ ਨਾਲ ਪਤਾ ਲੱਗਿਆ ਵੀ ਠੱਗੀ ਹੋਈ ਹੈ, ਏਜੰਟ ਦੇ ਥਰੂ ਕੀਤੀ ਗਈ ਹੈ, ਕਿਵੇਂ ਠੱਗੀ ਹੋਈ ਹੈ ਤੇ ਕੀ ਸੀਗਾ ਸਾਰਾ ਮਸਲਾ ਇਹ?
ਜੀ, ਮੇਰਾ ਨਾਮ ਚਮਕੀਲਾ ਸਿੰਘ ਆ, ਏਜੰਟ ਸਮਰਾਲੇ ਦਾ ਜੀ ਦਿਲਪ੍ਰੀਤ ਸਿੰਘ।
ਹੂੰ
ਹਾਂਜੀ।
ਤੇ ਕਿਹੜੀ ਕਿਹੜੀ ਕੰਟਰੀ ਗਏ ਸੀਗੇ ਤੁਸੀਂ?
ਉਹਨੇ ਜੀ ਮੈਨੂੰ ਦੁਬਈ ਭੇਜਿਆ ਸੀ ਅਤੇ ਦੋ ਸਾਲ ਦੇ ਵੀਜ਼ੇ ਦੀ ਗੱਲ ਕੀਤੀ ਸੀ ਅਤੇ ਉਹਨਾਂ ਜੀ ਮੈਨੂੰ ਟੂਰਿਸਟ ਵੀਜ਼ਾ ਦੇ ਦਿੱਤਾ ਜੀ।
ਹੂੰ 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 ਨਹੀਂ, ਕੀ ਕਹਿ ਕੇ ਭੇਜਿਆ ਸੀਗਾ?
ਹਾਂਜੀ। ਮੈਨੂੰ ਇਹੀ ਕੰਮ ਕਹਿ ਕੇ ਭੇਜਿਆ ਸੀ ਵੀ ਤੇਰਾ ਰੰਗ ਦਾ ਕੰਮ ਆ, ਦੋ ਸਾਲ ਦਾ ਤੇਰਾ ਵੀਜ਼ਾ ਜੀ। ਉਹ ਬਾਅਦ 'ਚ ਪਤਾ ਲੱਗਿਆ ਵੀ ਟੂਰਿਸਟ ਵੀਜ਼ਾ ਜੀ।
ਹੂੰ
ਐਗਰੀਮੈਂਟ ਉਹਨੇ ਮੇਰੇ ਤੋਂ ਦੋ ਸਾਲ ਦਾ ਕਰਵਾਇਆ ਹੋਇਆ ਜੀ।
ਹੂੰ ਤੇ ਹੁਣ ਤੁਸੀਂ ਪੁਲਿਸ ਦੇ ਵਿੱਚ ਕੰਪਲੇਂਟ ਕਰਾਈ ਹੈ ਇਸ ਦੀ?
ਹਾਂਜੀ। ਹਾਂਜੀ, ਮੈਂ ਕੰਪਲੇਂਟ ਕਰਵਾਈ ਸੀ ਜੀ, ਉਹ 'ਤੇ ਪਰਚਾ ਹੋ ਗਿਆ ਜੀ।
ਹੂੰ ਤੇ ਗ੍ਰਿਫਤਾਰੀ ਹੋ ਗਈ ਹੈ ਕਿ ਨਹੀਂ ਹਜੇ?
ਹਾਂਜੀ। ਹੁਣ ਤੱਕ ਗ੍ਰਿਫਤਾਰੀ ਨਹੀਂ ਹੋਈ ਜੀ, ਛੇ ਤਰੀਕ ਦਾ ਪਰਚਾ ਹੋਇਆ ਜੀ ਉਹਦਾ।
ਹੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ?
ਹਾਂਜੀ। ਪਤਾ ਨਹੀਂ ਜੀ ਕਿਉਂ ਨਹੀਂ ਕੀਤਾ ਜੀ ਹੁਣ ਤੱਕ ਗ੍ਰਿਫਤਾਰੀ। ਦੋ ਦਿਨ ਬਾਰੇ ਪੁੱਛਿਆ, ਉਹ ਕਹਿੰਦੇ ਜਦੀ ਕਹਿੰਦੇ ਨੇ ਵੀ ਰੇਡਾਂ ਚੱਲਦੀਆਂ ਨੇ, ਵੀ ਮਿਲਦਾ ਨਹੀਂ।
ਹੂੰ ਰੇਡ ਕਰ ਰਹੀ ਹੈ ਪੁਲਿਸ ਉਹਨਾਂ ਦੇ ਆਫਿਸ ਦੇ ਵਿੱਚ?
ਮੈਂ ਜੀ ਇੱਕ ਵਾਰ ਦੇਖਿਆ ਜੀ, ਮੈਂ ਇੱਕ ਵਾਰ ਮੈਂ ਨਾਲ ਲੈ ਕੇ ਗਿਆ ਸੀ, ਇੱਕ ਵਾਰ ਜੀ ਉਹ ਗਏ ਖਾਨੀ ਨਹੀਂ ਗਏ, ਮੈਨੂੰ ਨਹੀਂ ਪਤਾ।
ਹੂੰ
ਇੰਨਾ ਪਤਾ ਜੀ, ਹਾਂਜੀ, ਇੱਕ ਵਾਰ ਮੈਂ ਨਾਲ ਲੈ ਕੇ ਗਿਆ ਸੀ ਜਦ ਮੇਰੇ ਨਾਲ ਗਏ ਸੀ ਉਹ।
ਹੂੰ ਪਰਿਵਾਰ 'ਚ ਕੌਣ ਕੌਣ ਨੇ ਤੇ ਘਰ ਦੇ ਕੀ ਹਾਲਾਤ ਨੇ ਤੁਹਾਡੇ?
ਹਾਂਜੀ। ਘਰ ਦੇ ਹਾਲਾਤ ਮੇਰੇ ਬਹੁਤ ਬੁਰੇ ਹਾਲ ਨੇ। ਮੈਂ ਪੰਜ ਪਰਸੈਂਟ ਵਿਆਜ 'ਤੇ ਪੈਸੇ ਫੜ ਕੇ ਲੈ ਕੇ ਗਿਆ ਸੀ ਅਤੇ ਘਰ ਦੇ ਵਿੱਚ ਜੀ ਮੈਂ ਹਾਂ ਅਤੇ ਮੰਮੀ ਨੇ ਅਤੇ ਮੇਰੇ ਡੈਡੀ ਜੀ ਅਤੇ ਇੱਕ ਮੇਰਾ ਤਿੰਨ ਸਾਲ ਦਾ ਬੱਚਾ ਜੀ, ਮੇਰੇ ਘਰ ਦੇ ਨੇ।
ਹੂੰ ਹੂੰ ਜਦੋਂ ਤੁਸੀਂ ਬਾਹਰ ਜਾਣ ਦੀ ਪਲੈਨਿੰਗ ਬਣਾਈ ਹੈ, ਪੈਸੇ ਦਿੱਤੇ, ਟੋਟਲ ਕਿੰਨੇ ਪੈਸੇ ਦਿੱਤੇ ਏਜੰਟ ਨੂੰ ਹੁਣ ਤੱਕ?
ਅੱਸੀ ਹਜ਼ਾਰ ਰੁਪਏ ਜੀ ਇੱਕ ਤਾਂ ਉਨੱਤੀ ਹਜ਼ਾਰ ਰੁਪਏ ਗੂਗਲ ਪੇ ਕੀਤਾ ਜੀ ਉਹਨੂੰ। ਮੇਰਾ ਇੱਕ ਪਲੈਟੀਨਾ ਜੀ ਨਵਾਂ, ਉਹ ਖੜ੍ਹਾ ਜੀ ਉਹਦੇ ਕੋਲ।
ਹੂੰ ਅੱਛਾ, ਬਾਈਕ ਵੀ ਤੁਹਾਡੀ ਏਜੰਟ ਦੇ ਕੋਲ ਖੜੀ ਹੈ।
ਹਾਂਜੀ, ਅੱਸੀ ਹਜ਼ਾਰ ਰੁਪਏ ਲੈ ਲਏ। ਮੈਨੂੰ ਕਹਿੰਦਾ ਵੀ ਟਿਕਟ ਵੀ ਤੈਨੂੰ ਆਪ ਕਰਾਉਣੀ ਪੈਣੀ ਆ। ਮੈਂ ਜੀ ਤੁਹਾਡੇ ਨਾਲ ਵਿੱਚ ਗੱਲ ਕੀਤੀ, ਕਹਿੰਦਾ ਨਹੀਂ, ਤੈਨੂੰ ਆਪ ਕਰਾਉਣੀ ਪੈਣੀ ਆ।
ਹੂੰ
ਮੈਂ ਕਿਹਾ ਚੱਲ ਠੀਕ ਆ ਜੀ। ਮੈਂ ਕਿਹਾ ਮੇਰਾ ਮੋਟਰਸਾਈਕਲ ਰੱਖ ਲਾ ਵੀ ਤੈਨੂੰ ਮੈਂ ਪੈਸੇ ਦੇ ਦੂੰਗਾ, ਵੀ ਮੇਰਾ ਮੋਟਰਸਾਈਕਲ ਦੇ ਦੀ।
ਹੂੰ
ਉਨੱਤੀ ਹਜ਼ਾਰ ਰੁਪਏ ਜੀ ਉਹ ਜਿਹੜਾ ਪਾਇਆ ਮੈਂ ਗੂਗਲ ਪੇ ਕੀਤਾ ਜੀ, ਉਹਦਾ ਹੀ ਪਾਇਆ ਹੋਇਆ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਤੁਹਾਡੇ ਨਾਲ ਫਰੋਡ ਹੋ ਗਿਆ?
ਮੈਨੂੰ ਉੱਥੇ ਜਾ ਕੇ ਦੱਸਿਆ ਜੀ, ਉਹ ਕਹਿੰਦਾ ਵੀ ਤੇਰਾ ਤੇਰਾ ਟੂਰਿਸਟ ਵੀਜ਼ਾ ਵੀ ਇਹ ਕਰਵਾਵਾਂਗੇ ਕਰਾਵਾਂਗੇ, ਕਰਵਾਇਆ ਹੈ ਨਹੀਂ ਜੀ।
ਹੂੰ ਹੂੰ
ਦੋ ਸਾਲ ਦੇ ਵੀਜ਼ੇ ਦੇ ਐਗਰੀਮੈਂਟ ਮੇਰੇ ਤੋਂ ਜੀ ਇੱਥੇ ਉਹਨਾਂ ਨੇ ਕਰਵਾਇਆ ਹੋਇਆ।
ਹੂੰ ਉੱਥੇ ਫਿਰ ਜਦੋਂ ਤੁਸੀਂ ਉੱਥੇ ਗਏ ਹੋ, ਕਿਹੜੀ ਕੰਪਨੀ 'ਚ ਕੰਮ ਕੀਤਾ, ਕਿੰਨੀ ਦੇਰ ਕੰਮ ਕੀਤਾ, ਕਿਸ ਤਰ੍ਹਾਂ ਦੇ ਹਾਲਾਤ ਸੀਗੇ ਉੱਥੇ?
ਹਾਂਜੀ। ਉੱਥੇ ਵੀਰੇ ਬਹੁਤ ਬੁਰੇ ਹਾਲ ਸੀ ਅਤੇ ਸਪਲਾਈ ਕੰਪਨੀ ਸੀ, ਇੱਕ ਰੂਮ ਦਸ ਬਾਈ ਦਸ ਦਾ ਰੂਮ ਸੀ ਜਿਹਦੇ ਵਿੱਚ ਜੀ ਪੈਂਤੀ ਬੰਦੇ ਰਹਿ ਰਹੇ ਸੀ।
ਹੂੰ
ਹਾਂਜੀ।
ਤੇ ਉੱਥੇ ਹੋਰ ਵੀ ਨੌਜਵਾਨ ਫਸੇ ਹੋਏ ਨੇ?
ਵੀਰੇ ਮੈਨੂੰ ਆਪਣਾ ਪਤਾ, ਉੱਥੇ ਹੋਰ ਵੀ ਹੈਗੇ ਸੀ ਬੰਦੇ, ਉਹ ਦੂਏ ਜਿਹੜੇ ਹੁੰਦੇ ਨੇ ਜੀ ਕਾਲੇ ਬੰਦੇ, ਉਹ ਵੀ ਸੀ।
ਹੂੰ।
ਹਾਂਜੀ।
ਅੱਛਾ, ਬਾਹਰ ਜਦੋਂ ਜਾਣਾ ਸੀ ਸੋਚਿਆ ਹੋਣਾ, ਬਾਹਰ ਜਾ ਕੇ ਕਈ ਸਾਰੇ ਅਰਮਾਨ ਲੈ ਕੇ ਗਏ ਹੋਣੇ, ਬਹੁਤ ਸਾਰੇ ਸੁਪਨੇ ਸੰਜੋਏ ਹੋਣੇ ਆ ਵੀ ਬਾਹਰ ਜਾ ਕੇ ਚਲ ਘਰ ਦੀ ਸੈਟਿੰਗ ਕਰਾਂਗੇ, ਘਰਦਿਆਂ ਨੂੰ ਪੈਸੇ ਭੇਜਾਂਗੇ। ਤਾਂ ਹੁਣ ਕੀ ਲੱਗਦਾ ਹੈ, ਜਿੱਥੇ ਇੱਕ ਪਾਸੇ ਪੈਸੇ ਕਮਾਣੇ ਸੀਗੇ ਤਾਂ ਉੱਥੇ ਜਿਹੜੇ ਪੈਸੇ ਜੋੜੇ ਹੋਏ ਸੀਗੇ ਉਹ ਵੀ ਲੱਗ ਗਏ ਨੇ?
ਹਾਂਜੀ ਵੀਰੇ, ਉਹ ਜਿਹੜੀ ਛੇ ਮਹੀਨੇ ਲਾਏ ਨੇ, ਛੇ ਮਹੀਨੇ ਤਨਖਾਹ ਵੀ ਦਿੱਤੀ ਅਤੇ ਮੇਰੇ ਨਾਲ ਕੁੱਟਮਾਰ ਕਰਦੇ ਸੀ ਅਤੇ ਮੈਨੂੰ ਬਾਥਰੂਮ 'ਚ ਪੰਦਰਾਂ ਦਿਨ ਉਹਨਾਂ ਨੇ ਬੰਦ ਕੀਤਾ ਜੀ।
ਹੂੰ।
ਹਾਂਜੀ।
ਪੰਦਰਾਂ ਦਿਨ ਬਾਥਰੂਮ 'ਚ ਕਿਉਂ ਬੰਦ ਰੱਖਿਆ?
ਇਹੀ ਗੱਲ ਵੀਰੇ ਵੀ ਹਾਂ ਆਪਣੇ ਘਰੋਂ ਪੈਸੇ ਮੰਗਾ। ਮੈਂ ਕਿਹਾ ਵੀ ਮੈਨੂੰ ਇੰਡੀਆ ਭੇਜ ਦਿਓ ਵੀ ਮੈਂ ਨਹੀਂ ਜਾਣਾ।
ਹੂੰ।
ਉਹ ਕਹਿੰਦੇ ਵੀ ਆਪਣੇ ਘਰੋਂ ਪੈਸੇ ਮੰਗਾ, ਤੈਨੂੰ ਤਾਂ ਭੇਜਾਂਗੇ।
ਹੂੰ।
ਹਾਂਜੀ।
ਕਿਹੜਾ ਤੁਹਾਨੂੰ ਉਹਨਾਂ ਨੇ ਵੀਜ਼ਾ ਦਿੱਤਾ ਸੀ, ਦਿਖਾਓਗੇ? ਤੁਹਾਡੇ ਕੋਲ ਹੈਗਾ ਇਸ ਟਾਈਮ?
ਹਾਂਜੀ, ਮੇਰੇ ਕੋਲ ਹੈਗਾ ਜੀ, ਮੈਨੂੰ ਟੂਰਿਸਟ ਵੀਜ਼ਾ ਦਿੱਤਾ ਜੀ। ਹਾਂ, ਦਿੱਤਾ ਜੀ।
ਅੱਛਾ, ਇਹ ਐਂਟਰੀ ਪਾਸ ਦੇ ਕੇ ਤੁਹਾਨੂੰ ਕਹਿ ਤਾ ਵੀ ਤੁਹਾਡਾ ਵੀਜ਼ਾ ਵਾ ਦੋ ਸਾਲ ਦਾ।
ਹਾਂਜੀ।
ਠੀਕ ਹੈ।
ਹਾਂਜੀ। ਅਤੇ ਫਿਰ
ਤਾਂ ਤੁਹਾਡੀ ਏਜੰਟ ਦੇ ਨਾਲ ਹੁਣ ਗੱਲਬਾਤ ਹੋਈ ਹੈ ਕੋਈ ਏਜੰਟ ਨਾਲ, ਕੋਈ ਵੀ ਉਹਨੇ ਕੋਈ ਗੱਲਬਾਤ ਕੀਤੀ ਹੋਵੇ ਮੇਰੇ ਨਾਲ ਕਿਉਂ ਫਰੋਡ ਕੀਤਾ, ਕਿ ਕਿਸ ਗੱਲ ਤੋਂ ਕੀਤਾ, ਜਾਂ ਮੇਰੇ ਪੈਸੇ ਵਾਪਸ ਕਰੋ?
ਹਾਂਜੀ, ਪਹਿਲਾਂ ਆਪਣੇ ਖੰਨੇ ਡੀ ਐਸ ਪੀ ਸਾਹਿਬ ਦੇ ਦਰਗਾਹ ਚੱਲਦੀ ਸੀ ਵੀ ਉੱਥੇ ਜਾਓ।
ਹੂੰ।
ਕਹਿੰਦਾ ਮੈਨੂੰ ਜਿਹੜਾ ਜਿਹੜਾ ਤੂੰ ਕੁਛ ਕਰਨਾ ਕਰ ਲਾ, ਮੈਂ ਤੇਰਾ ਰੁਪਈਆ ਨਹੀਂ ਦਿੰਦਾ।
ਹੂੰ। ਕੀ ਕਿਹਾ ਸੀ ਏਜੰਟ ਨੇ?
ਵੀ ਮੈਨੂੰ ਏਜੰਟ ਕਹਿੰਦਾ ਜਿਹੜਾ ਕੁਛ ਕਰਨਾ ਤੂੰ ਕਰ ਲਾ, ਮੈਂ ਤੇਰਾ ਰੁਪਈਆ ਨਹੀਂ ਦੇਣਾ ਜੀ।
ਹੂੰ।
ਜੇ ਆਪਣੇ ਖੰਨੇ ਹੋਈ ਸੀ ਵੀ।
ਤੁਹਾਡੀ ਕਿ ਕਿ- ਕਿਸ ਤਰ੍ਹਾਂ ਗੱਲਬਾਤ ਹੋਈ ਸੀ? ਆਮੋ ਸਾਹਮਣੇ ਮਿਲ ਕੇ ਗੱਲ ਹੋਈ ਸੀ ਜਾਂ ਫੋਨ ਤੇ ਗੱਲ ਹੋਈ ਸੀ?
ਨਹੀਂ, ਆਹਮੋ ਸਾਹਮਣੇ ਹੋਈ ਸੀ ਜੀ। ਆਹਮਣੇ ਸਾਹਮਣੇ ਸਾਨੂੰ ਵੀਹ ਤਰੀਕ ਸੀ, ਸਾਨੂੰ ਇਕੱਠੇ ਹੋਏ ਸੀ ਉੱਥੇ ਅਤੇ ਉੱਥੇ ਆ ਭਾਈ ਸ਼ਾਮ ਨੂੰ ਫਿਰ ਆਪਣੇ ਕੋਈ ਕੈਨੇਡਾ ਦਾ ਬੰਦਾ ਬੋਲਦਾ ਜੀ ਇਹਨਾਂ ਦਾ, ਉਹ ਕਹਿੰਦਾ ਸਾਡਾ ਚਾਹੇ ਪੈਂਤੀ ਪਟਾਕੇ, ਮੈਨੂੰ ਕਹਿੰਦਾ ਵੀ ਹਾਂ ਤੈਨੂੰ ਚੁਕਾਉਂਦੇ ਹਾਂ।
ਹੂੰ। ਹੂੰ। ਹੂੰ।
ਕਹਿੰਦਾ ਤੂੰ ਬਾਜੀ। ਮੈਂ ਜੀ ਕੌਣ ਬੋਲਦੇ ਹੋ?
ਹੂੰ।
ਮੈਨੂੰ ਫੇਰ ਕਹਿੰਦਾ ਤੂੰ ਬਾਜੀ। ਫਿਰ ਉਹ ਮੈਨੂੰ ਕਹਿੰਦਾ ਦਿਲਪ੍ਰੀਤ ਨਾਲ ਤੇਰਾ ਕੀ ਰੌਲਾ? ਫਿਰ ਦੱਸਿਆ ਜੀ ਸਾਰੀ ਗੱਲਬਾਤ।
ਹੂੰ।
ਉਹ ਕਹਿੰਦਾ ਮੇਰਾ ਚਾਹੇ ਇੱਕ ਕਰੋੜ ਰੁਪਏ ਲੱਗ ਜਾਵੇ, ਚਾਹੇ ਕੁਛ ਮਰਜ਼ੀ ਲੱਗ ਜਾਵੇ, ਤੈਨੂੰ ਮੈਂ ਚੁਕਾਉਣਾ। ਫਿਰ ਉਹ ਹਾਂਜੀ, ਮੇਰੇ ਕੋਲ ਰਿਕਾਰਡਿੰਗ ਪਈ ਹੈ ਜੀ ਉਹਦੀ।
ਕੀ ਤੁਹਾਡੇ ਕੋਲ ਪ੍ਰੂਫ ਹੈ ਕੋਈ ਇਹਨਾਂ ਗੱਲਾਂ ਦੀ? ਸੁਣਾਓਗੇ?
ਹਾਂਜੀ।
ਅੱਛਾ, ਇੱਕ ਤਾਂ ਫਰੋਡ ਕਰ ਲਿਆ ਤੁਹਾਡੇ ਨਾਲ, ਪੈਸੇ ਵੀ ਠੱਗ ਲਏ, ਉੱਤੋਂ ਹੁਣ ਧਮਕੀਆਂ ਦੇ ਰਹੇ ਨੇ।
ਹਾਂਜੀ, ਉੱਤੇ ਧਮਕੀਆਂ ਦੇ ਰਹੇ ਨੇ ਵੀ ਕਿਸੇ ਐਸੀ ਚੌਧਰੀ ਦਾ ਨਾਮ ਲੈ ਰਹੇ ਨੇ ਅਫਸਰ ਦਾ ਕਿਸੇ ਦਾ ਜੀ ਉਹ।
ਹੂੰ।
ਕੇਸ ਕੁਛ ਤੱਕ ਚੱਲਣਾ ਹੁਣ।
ਦਿਲਪ੍ਰੀਤ ਨਾ?
ਹਾਂਜੀ ਹਾਂਜੀ, ਬਿਲਕੁਲ। ਮੈਂ
ਹਾਂਜੀ।
ਮੈਨੂੰ ਅੱਜ ਪਤਾ ਲੱਗਿਆ ਉਸ ਚੀਜ਼ ਦਾ। ਮੈਂ ਤੈਨੂੰ ਇਹ ਕਹਿਣਾ ਸੀ, ਮੈਂ ਤੁਹਾਨੂੰ ਵਾਰਨਿੰਗ ਦੇਣੀ ਹੈ ਕਿ ਤੁਸੀਂ ਜਿੰਨਾ ਜ਼ੋਰ ਲਾਉਣਾ ਲਾ ਲਓ, ਮੇਰਾ ਲੱਗੇ ਦਸ ਲੱਖ, ਮੇਰਾ ਲੱਗੇ ਵੀਹ ਲੱਖ, ਮੈਂ ਭੂਤਨੀਆਂ ਘੁਮਾ ਦੇਣੀ ਸਾਰਿਆਂ ਦੀ, ਤੁਹਾਨੂੰ ਦੱਸਦਾ।
ਹੂੰ। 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 ਨਹੀਂ
ਪੈਸਾ ਇੱਕ ਨਹੀਂ ਦੇਣਾ, ਪਰ ਮੈਨੂੰ ਸਾਰੀ ਸਟੋਰੀ ਪਤਾ ਲੱਗ ਗਈ ਹੈ। ਮੈਂ ਤੁਹਾਨੂੰ ਦੱਸ ਦੇਣਾ, ਡੀਆਈਜੀ ਆਸ਼ੀਸ਼ ਚੌਧਰੀ ਮੇਰਾ ਫਰੈਂਡ ਆ, ਐਡਮਿਨਿਸਟ੍ਰੇਟਰ ਫੋਰ ਫਲੋਰ ਤੇ ਬੈਠਦਾ ਆ। ਉਹ ਮੈਂ ਹਾਲੇ ਤੱਕ ਉਹਨੂੰ ਫੋਨ ਨਹੀਂ ਕਰਿਆ, ਮੈਨੂੰ ਤਾਂ ਅੱਜ ਹੀ ਪਤਾ ਲੱਗੀ ਸਾਰੀ ਸਟੋਰੀ ਵੀਰੇ।
ਨਹੀਂ, ਇਹ ਕੀ ਤੁਸੀਂ ਧਮਕੀ ਦੇ ਧਮ- ਮੇਰੀ ਗੱਲ ਸੁਣੋ।
ਮੇਰਾ ਦਸ ਲੱਗੇ, ਮੇਰਾ ਵੀਹ ਲੱਗੇ, ਮੇਰਾ ਤੀਹ ਲੱਗੇ, ਮੇਰਾ ਪੰਜਾਹ ਲੱਗੇ, ਮੈਂ ਤੁਹਾਨੂੰ ਦੱਸਤਾ। ਤੁਸੀਂ ਅੱਜ ਜਿਹੜੀ ਉਹਨੂੰ ਇੱਕ ਤੁਸੀਂ ਇੱਕ ਕਮੈਂਟ ਕਰਿਆ ਉਹਨੂੰ ਅੱਜ ਵੀ ਮੇਰੀ ਬਾਂਹ ਟੁੱਟੀ ਹੈ, ਮੇਰੀ ਬਾਂਹ ਠੀਕ ਕਰਾਓ, ਦਸ ਲੱਗੇ, ਵੀਹ ਲੱਗੇ, ਤੁਹਾਡੀ ਤੁਸੀਂ ਠੀਕ ਕਰਾਉਣੀ ਆ। ਮੈਂ ਹੁਣ ਤੁਹਾਨੂੰ ਇਹ ਕਹਿ ਰਿਹਾ ਵੀ ਮੇਰਾ ਵੀਹ ਲੱਗ ਜਾਵੇ, ਮੇਰਾ ਪੰਜਾਹ ਲੱਖ ਵੀ ਲੱਗ ਗਿਆ, ਮੇਰਾ ਇੱਕ ਕਰੋੜ ਵੀ ਲੱਗ ਗਿਆ ਨਾ, ਮੈਂ ਭੂਤਨੀਆਂ ਘੁਮਾ ਦੇਣੀ ਸਾਰਿਆਂ ਦੀ।
ਨਹੀਂ, ਹੁਣ ਤੁਸੀਂ ਧਮਕੀ ਦੇ ਰਹੇ ਹੋ ਕਿ ਸਮਝਾ ਰਹੇ ਹੋ?
ਮੈਂ ਕੈਨੇਡਾ 'ਚ ਬੈਠਾ, ਮੈਂ ਤੁਹਾਨੂੰ, ਤੁਸੀਂ ਧਮਕੀ ਸਮਝ ਲਓ ਇਹਨੂੰ, ਜੋ ਮਰਜ਼ੀ ਸਮਝ ਲਓ।
ਚਲੋ ਠੀਕ ਹੈ ਜੀ।
ਅੱਛਾ ਜੀ।
ਤੁਸੀਂ ਹਰਾਸਮੈਂਟ ਕਰ ਰਹੇ ਹੋ ਉਹਨਾਂ ਨੂੰ। ਹੁਣ ਤੁਹਾਨੂੰ ਮੈਂ ਦੱਸੂਗਾ ਵੀ ਹਰਾਸਮੈਂਟ ਕੀ ਹੁੰਦੀ ਆ।
ਚਲੋ ਠੀਕ ਹੈ ਜੀ, ਮੈਂ ਹੁਣ ਆਹੀ ਗੱਲ ਰੱਖਿਓ ਜੀ, ਠੀਕ ਹੈ ਜੀ, ਮੇਰੇ ਨਾਲ ਕੋਈ ਗੱਲ ਨਹੀਂ। ਚਲੋ ਠੀਕ ਹੈ ਜੀ।
ਮੈਂ ਅੱਜ ਹੀ ਡੀਆਈਜੀ ਸਾਹਿਬ ਨੂੰ ਫੋਨ ਕਰ ਦੇਣਾ ਆ, ਆਸ਼ੀਸ਼ ਚੌਧਰੀ ਸਾਹਿਬ ਨੂੰ।
ਜੀ।
ਉਹ ਛੁੱਟੀ ਤੇ ਸੀਗੇ, ਮੇਰੀ ਗੱਲ ਨਹੀਂ ਹੋਈ ਹੈਗੀ ਉਹਨਾਂ ਦੀ। ਹੁਣ ਮੈਂ ਹੁਣ ਤੁਹਾਨੂੰ ਦੱਸੂਗਾ ਵੀ ਤੁਸੀਂ ਹਰਾਸਮੈਂਟ ਕਿਸੇ ਨੂੰ ਕਿਵੇਂ ਕਰੀਦਾ।
ਮੈਂ ਠੀਕ ਹੈ ਜੀ, ਫਿਰ ਫਿਰ ਮੇਰੇ ਨਾਲ ਬਹਿਸ ਕਰਨ ਦੀ ਲੋੜ ਹੀ ਨਹੀਂ।
ਹੁਣ ਇਹ ਤੁਸੀਂ ਆਪਣੇ ਪੱਲੇ ਬੰਨ ਲਿਓ। ਹੁਣ ਤੁਸੀਂ ਤੁਸੀਂ ਹੁਣ ਮੈਂ ਕੇਸ ਵੀ ਕੇਸ ਵੀ ਅਸੀਂ ਹੁਣ ਕੇਸ ਕਰਾਂਗੇ, ਉਹ ਕੇਸ ਵੀ ਤੋੜਾਂਗੇ ਆਪਾਂ। ਹੁਣ ਥਾਣਿਆਂ ਥੂਣਿਆਂ ਵਾਲਾ ਕੰਮ ਖਤਮ ਕਰਨਾ, ਹੁਣ ਅਸੀਂ ਕੇਸ ਵਾਲੀ ਸਾਈਡ ਤੇ ਆ ਜਾਣਾ। ਹੁਣ ਤੁਹਾਨੂੰ ਪਤਾ ਲੱਗੂਗਾ ਵੀ ਕੇਸ ਕੀ ਹੁੰਦਾ ਆ, ਕਚਹਿਰੀਆਂ ਕੀ ਹੁੰਦੀਆਂ ਨੇ।
ਚਲੋ ਠੀਕ,
ਹੁਣ ਤੁਹਾਨੂੰ ਸਾਰੀਆਂ ਚੀਜ਼ਾਂ ਘੁਮਾਵਾਂਗੇ ਅਸੀਂ।
ਚਲੋ ਠੀਕ ਹੈ ਫਿਰ, ਬਹੁਤ ਵਧੀਆ ਗੱਲ ਹੈ। ਤੁਸੀਂ ਐਂ ਦੱਸ ਦਿਓ,
ਤੁਸੀਂ ਜਿਹੜਾ ਪਲੇ ਕਰ ਰਹੇ ਹੋ ਨਾ, ਥਾਣਾ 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 ਖੇਡਦੇ ਹੋ, ਤੁਸੀਂ ਕੇਸ ਕਰ ਰਹੇ ਹੋ, ਅਸੀਂ ਆਹ ਕਰ ਦਾਂਗੇ, ਫਲਾਣਾ ਕਰ ਦਾਂਗੇ, ਧਮਕਾਣਾ ਕਰ ਦਾਂਗੇ, ਤੁਸੀਂ ਉਹ ਜਿਹੜਾ ਸਾਡੇ ਨਾਲ ਖੇਡਾਂ ਹੀ ਖੇਡਣ ਲੱਗੇ ਹੋਏ ਹੋ, ਉਹ ਸਾਰੀਆਂ ਖੇਡਾਂ ਹੁਣ ਅਸੀਂ ਤੁਹਾਨੂੰ ਖੜਾਵਾਂਗੇ। ਮੈਨੂੰ ਤਾਂ ਅੱਜ ਪਤਾ ਲੱਗੀ ਆ ਚੀਜ਼ ਇਹ।
ਤੁ- ਤੁਸੀਂ ਐਂ ਦੱਸੋ ਪਹਿਲਾਂ ਬੋਲਦੇ ਕੌਣ ਹੋ, ਠੀਕ ਆ? ਫਾਲਤੂ ਗੱਲ ਨਹੀਂ ਕਰਨੀ। ਤੁਸੀਂ ਬੋਲਦੇ ਕੌਣ?
ਮੈਂ ਮੈਂ ਤੁਹਾਨੂੰ ਕਹਿੰਦਾ, ਮੇਰਾ ਨਾਮ ਹੈਗਾ ਮਨਪ੍ਰੀਤ ਸਿੰਘ ਤੂਰ, ਮੈਂ ਕੈਨੇਡਾ ਤੋਂ ਬੋਲ ਰਿਹਾ, ਤੁਹਾਨੂੰ ਦੱਸਿਆ ਮੈਂ ਹੁਣ।
ਤੁਹਾਡਾ ਦਿਲਪ੍ਰੀਤ ਨਾਲ ਕੀ ਰਿਸ਼ਤਾ? ਤੁਹਾਡਾ ਮ- ਅਮ, ਦਿਲਪ੍ਰੀਤ ਨਾਲ ਕੀ ਰਿਸ਼ਤਾ?
ਹੁਣ ਤੁਸੀਂ ਹੁਣ ਤੁਸੀਂ ਹੁਣ ਤੁਸੀਂ ਹੁਣ ਤੁਹਾਡੇ ਜਿਹੜੇ ਥਾਣੇ ਤੁਸੀਂ ਤੁਸੀਂ ਕਹਿਣਾ ਕਿਸੇ ਨੂੰ ਤੇ ਮੇਰਾ ਨਾਮ, ਮੇਰਾ ਜੋ ਮਰਜ਼ੀ ਲੱਗਦਾ, ਬਸ ਮੈਂ ਹੁਣ ਤੁਹਾਨੂੰ ਦੱਸਤਾ, ਜੋ ਮਰਜ਼ੀ ਲੱਗਦਾ ਹੋਵੇ, ਹੁਣ ਮੈਂ ਤੁਹਾਨੂੰ ਦੱਸਤਾ, ਬਸ ਤੁਸੀਂ ਚੀਜ਼ ਦਾ ਖਿਆਲ ਰੱਖਿਓ।
ਦਿਲਪ੍ਰੀਤ ਨਾਲ ਤੁਹਾਡਾ ਕੀ ਰਿਸ਼ਤਾ? ਤੁਹਾਡਾ ਕੀ ਲੱਗਦਾ ਉਹ? ਵੀ ਜਾਂ ਤੁਹਾਡਾ ਕੀ ਰਿਸ਼ਤਾ? ਨਹੀਂ, ਫਿਰ ਫਿਰ ਐਡੀ ਧਮਕੀ ਦੇਣ ਦੀ ਮੈਨੂੰ ਫਿਰ ਫਿਰ ਮੈਨੂੰ ਕੀ ਲੋੜ ਆ?
ਤੁਸੀਂ ਕਹਿੰਦੇ ਹੋ ਮੇਰੀ ਬਾਂਹ ਟੁੱਟ ਗਈ, ਮੇਰੀ ਬਾਂਹ ਠੀਕ ਕਰਾ ਦਿਓ।
ਬਸ ਠੀਕ ਹੈ ਜੀ।
ਅੱਛਾ, ਜਿਹੜੀ ਤੁਸੀਂ ਰਿਕਾਰਡਿੰਗ, ਇਹ ਏਜੰਟ ਹੈ ਜਾਂ ਫਿਰ ਕੋਈ ਹੋਰ ਬੰਦਾ ਵਾ?
ਏਜੰਟ ਦਾ ਕੋਈ ਬੰਦਾ ਜੀ, ਕੈਨੇਡਾ ਤੋਂ ਬੋਲਦਾ ਕਹਿੰਦਾ ਜੀ ਮੈਂ।
ਹੂੰ ਹੂੰ
ਹਾਂਜੀ।
ਅੱਛਾ, ਤੁਹਾਡੇ ਵਾਪਸ ਪੈਸੇ ਨਹੀਂ ਕਰ ਰਹੇ, ਜਿਹੜਾ ਲੱਖ ਡੇਢ ਲੱਖ ਲਿਆ, ਉਲਟਾ ਕਹਿ ਰਹੇ ਵੀਹ ਪੱਚੀ ਲੱਖ ਉੱਤੇ ਲਾ ਦਾਂਗੇ।
ਹਾਂਜੀ, ਮੈਨੂੰ ਉਲਟ ਕਹਿ ਰਿਹਾ ਵੀ ਪੈਸੇ ਨਹੀਂ ਤੇਰੇ ਮੈਂ ਤੂੰ ਕਹਿੰਦਾ ਜਿਹੜਾ ਕੁਛ ਕਰਨਾ ਤੂੰ ਕਰ ਲੈ, ਵੀ ਤੁਸੀਂ ਇੱਕਣ ਕਹਿ ਰਿਹਾ ਜੀ।
ਹੂੰ ਹੁਣ ਤੁਸੀਂ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਇੱਕ ਨੇ ਕਹਿਣਾ ਵੀ ਇਹਨੂੰ ਇਨਸਾਫ ਦਿਵਾਇਆ ਜਾਵੇ, ਵੀ ਜਲਦੀ ਜਲਦੀ ਮੇਰਾ ਜਿਹੜਾ ਬਣਦਾ ਮੈਨੂੰ ਦਵਾਇਆ ਜਾਵੇ।
ਹੂੰ ਹੂੰ
ਜੇ ਪ੍ਰਸ਼ਾਸਨ ਨਹੀਂ ਦਵਾਉਂਦਾ ਮੈਂ ਆਪਣੀ ਆਤਮ ਹੱਤਿਆ ਕਰ ਲੈਣੀ ਆ। ਮੈਂ ਇੰਨਾ ਤੰਗ ਪਰੇਸ਼ਾਨ ਹਾਂ ਜੀ ਉਹਨਾਂ ਤੋਂ, ਖਤਰਾ ਮੈਨੂੰ ਜੀ ਉਹਨਾਂ ਤੋਂ ਪੂਰਾ।
ਚਲ ਕੋਈ ਨਹੀਂ ਬਈ, ਹੌਸਲਾ ਰੱਖਿਆ ਤਾਂ ਚੱਲਦਾ ਰਹਿਣਾ, ਜ਼ਿੰਦਗੀ ਹੈ, ਇੰਨੀ ਜਲਦੀ ਨਹੀਂ, ਸੰਘਰਸ਼ ਬਹੁਤ ਲੜਨੇ ਪੈਂਦੇ ਆ। ਪਰ ਪਿੰਡ ਵਾਲਿਆਂ ਚੋਂ ਕੋਈ ਮੋਤਬਰ ਬੰਦੇ ਆਏ ਨੇ ਅੱਗੇ ਹੋ ਕੇ ਕੋਈ ਹੈਲਪ ਕਰਨ ਦੇ ਲਈ?
ਪਿੰਡ ਵਾਲੇ ਹਾਂਜੀ ਆਏ ਸੀ, ਮੇਰੇ ਨਾਲ ਵੀ ਜਾਂਦੇ ਰਹੇ ਹਾਂਜੀ।
ਹੂੰ ਤਾਂ ਬਿਲਕੁਲ ਇਹ ਚਮਕੀਲਾ ਬਾਈ ਹੈ, ਇਹ ਸਮਰਾਲੇ ਤੋਂ ਨੇ ਨੌਜਵਾਨ, ਜੋ ਆਪਣੇ ਚੰਗੇ ਭਵਿੱਖ ਦੇ ਲਈ ਵਿਦੇਸ਼ਾਂ ਦਾ ਰੁਖ ਕੀਤਾ ਸੀ, ਪਰ ਏਜੰਟ ਜਿਹੜਾ ਕਿ ਠੱਗੀ ਦਾ ਸ਼ਿਕਾਰ ਹੋ ਗਿਆ ਨੌਜਵਾਨ। ਕੁਝ ਸਮਾਂ ਬਾਹਰ ਲਾ ਕੇ ਹੁਣ ਪੰਜਾਬ ਵਾਪਸ ਪਰਤ ਆਏ ਨੇ, ਤਾਂ ਜਿਹੜੀ ਜਮ੍ਹਾਂ ਪੂੰਜੀ ਸੀਗੀ ਉਹ ਵੀ ਏਜੰਟ ਨੂੰ ਦੇ ਗਈ ਹੈ। ਇੱਕ ਮੋਟਰਸਾਈਕਲ ਸੀਗਾ ਜਿੱਤੇ ਆਪਣਾ ਘਰ ਦਾ ਕੰਮਕਾਰ ਕਰਦੇ ਸੀਗੇ, ਉਹ ਮੋਟਰਸਾਈਕਲ ਵੀ ਜਿਹੜਾ ਏਜੰਟ ਦੇ ਕੋਲ ਆ। ਹੁਣ ਪੁਲਿਸ ਦੇ ਵੱਲੋਂ ਕਾਰਵਾਈ ਤਾਂ ਜ਼ਰੂਰ ਕੀਤੀ ਗਈ ਹੈ, ਥਾਣਾ ਸਮਰਾਲੇ ਦੇ ਵਿੱਚ ਏਜੰਟ ਦੇ ਖਿਲਾਫ ਜਿਹੜਾ ਕਿ ਮਾਮਲਾ ਦਰਜ ਜ਼ਰੂਰ ਕਰ ਲਿਆ ਗਿਆ, ਪਰ ਪੁਲਿਸ ਦੇ ਵੱਲੋਂ ਹੁਣ ਇਹ ਕਿਹਾ ਜਾ ਰਿਹਾ, ਜੋ ਬਾਈ ਕਹਿ ਰਿਹਾ ਵੀ ਰੇਟਾਂ ਜਿਹੜੀਆਂ ਨੇ ਉਹ ਲ- ਰੇਡਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ, ਪਰ ਏਜੰਟ ਹੈ ਜਿਹੜਾ ਕਿ ਉਹ ਫਰਾਰ ਦੱਸਿਆ ਜਾ ਰਿਹਾ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਹੈ ਉਹ ਇਸ ਦੇ ਵਿੱਚ ਕੀਤੀ ਜਾਂਦੀ ਹੈ। ਤਾਂ ਨੌਜਵਾਨ ਜਿਹੜੇ ਨੇ ਲਗਾਤਾਰ ਪੰਜਾਬ ਦੇ ਠੱਗੀ ਦੇ ਸ਼ਿਕਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।